ਕਪੂਰਥਲਾ ਸ਼ਹਿਰ ਤੁੱਗਾਵਾਲ ਪਿੰਡ ਦੇ ਅੰਦਰ ਕੱਲ ਕਬੱਡੀ ਦਾ ਤੀਸਰਾ ਮੈਚ ਖਿਡਾਇਆ ਗਿਆ। ਮੈਚ ਦੇ ਅੰਦਰ 50 ਟੀਮਾਂ ਨੇ ਹਿੱਸਾ ਲਿਆ ਤੇ ਪਿੰਡ ਤੋਗਾਵਾਲ ਦੇ ਸਰਪੰਚ ਲਵਲੀ ਨੇ ਦੱਸਿਆ ਕਿ ਮੈਚ ਇਸ ਲਈ ਕਰਵਾ ਰਹੇ ਹਨ ਕਿ ਅੱਜ ਦੀ ਪੀੜ੍ਹੀ ਜੋ ਨਸ਼ੇ ਤੋਂ ਬਚੀ ਰਹੇ ਤੇ ਨੌਜਵਾਨਾਂ ਦਾ ਨਸ਼ੇ ਨੂੰ ਛੱਡ ਕੇ ਖੇਡਾਂ ਵੱਲ ਧਿਆਨ ਹੋਵੇ। ਮੈਚ ਨੂੰ ਦੇਖਣ ਲਈ ਆਸੇ-ਪਾਸੇ ਦੇ ਲੋਕ, ਪਿੰਡਾਂ ਦੇ ਲੋਕ ਅਤੇ ਕਈ ਪਿੰਡਾਂ ਦੇ ਸਰਪੰਚ ਵੀ ਮੌਜੂਦ ਸਨ। ਉਸ ਦੇ ਨਾਲ ਨਾਲ ਕਪੂਰਥਲਾ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਚੀਫ ਗੈਸਟ ਦੇ ਤੌਰ ਤੇ ਮੌਜੂਦ ਸਨ। ਜਿੱਤਣ ਵਾਲੀ ਟੀਮ ਨੂੰ ਪਹਿਲਾ ਇਨਾਮ 71,000 ਅਤੇ ਦੂਸਰਾ ਇਨਾਮ 51,000 ਦਾ ਰੱਖਿਆ ਗਿਆ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਖਾਸ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਸ਼ਰਮਾ ਅੱਜ ਤੋਗਾਵਾਲ ਪਿੰਡ ਵਿੱਚ ਆਏ ਆ। ਅੱਜ ਇਹਨਾਂ ਨਾਲ ਗੱਲ ਕਰਾਂਗੇ, ਇੱਥੇ ਕਬੱਡੀ ਦਾ ਮੈਚ ਹੋ ਰਿਹਾ ਤੇ ਸਰਪੰਚ ਸਾਹਿਬ ਦੇ ਨਾਲ ਆ। ਹਾਂਜੀ ਸਰਪੰਚ ਸਾਹਿਬ, ਇਹ ਕਿੰਨਾ ਮੈਚ ਹੈ?
ਇਹ ਜੀ ਇਸ ਵੇਲੇ ਸਾਡਾ ਤੀਜਾ ਕਬੱਡੀ ਕੱਪ ਹੈਗਾ ਹੈ।
ਤੇ ਕਿੰਨੀਆਂ ਟੀਮਾਂ ਇੱਥੇ ਆਈਆਂ?
ਇੱਥੇ 50 ਟੀਮਾਂ ਓਪਨ ਦੀਆਂ ਆਈਆਂ ਵਾ ਤੇ ਜਿਹੜੀਆਂ 30 ਕੁ ਟੀਮਾਂ ਹੈਗੀਆਂ 70 ਕਿਲੋ ਦੀਆਂ।
ਤੇ ਜਿਹੜਾ ਮੈਚ ਕਬੱਡੀ ਦਾ ਕਰਵਾ ਰਹੇ ਆ, ਇਹਦੇ ਵਿੱਚ ਇਨਾਮ, ਫਸਟ ਇਨਾਮ ਕੀ ਆ?
ਫਸਟ ਪ੍ਰਾਈਜ਼ 71,000 ਰੁਪਇਆ ਵਾ ਤੇ ਜੋ ਕਿ ਨਾਲ ਉਹਦਾ ਦਿੱਤਾ ਜਾਣਾ ਵਾ, ਤੇ ਦੂਸਰਾ ਇਨਾਮ ਹੈਗਾ ਜਿਹੜਾ 51,000 ਰੁਪਇਆ ਓਪਨ ਦਾ। ਹਾਂਜੀ।
ਤੇ ਤੀਜਾ ਮੈਚ ਤੁਸੀਂ ਕਰਵਾ ਰਹੇ ਆ ਤੇ ਤੁਸੀਂ ਪਹਿਲੀ ਵਾਰ ਸਰਪੰਚ ਬਣੇ ਆ?
ਤੀਜਾ ਕੱਪ ਜੀ।
ਤੁਸੀਂ ਪਹਿਲੀ ਵਾਰ ਸਰਪੰਚ, ਤੁਸੀਂ ਪਹਿਲੀ ਵਾਰ ਕਰਵਾ ਰਹੇ ਆ?
ਹਾਂਜੀ, ਪਹਿਲੀ ਵਾਰੀ ਮੈਂ ਸਰਪੰਚ ਬਣਿਆ, ਪਰ ਕਰਵਾ ਮੈਂ ਅਸੀਂ ਰਹੇ ਸਾਰੇ ਪਿੰਡ ਦੇ ਸਹਿਯੋਗ ਨਾਲ, ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਤੇ ਸਾਰੇ ਨੌਜਵਾਨਾਂ ਦੇ ਸਹਿਯੋਗ ਨਾਲ, ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਹੋ ਰਿਹਾ ਜੀ।
ਹਾਂਜੀ, ਤੁਹਾਡਾ ਨਾਮ ਜੀ?
ਲਖਵਿੰਦਰ ਸਿੰਘ।
ਤੇ ਤੁਸੀਂ ਦੱਸੋ ਕਬੱਡੀ ਦੇ ਮੈਚ ਬਾਰੇ ਤੁਸੀਂ ਕਹੋ।
ਕਬੱਡੀ ਦਾ ਮੈਚ ਜੀ ਅਸੀਂ ਤੀਜਾ ਟੂਰਨਾਮੈਂਟ ਆ ਸਾਡਾ ਤੇ ਬਹੁਤ ਵਧੀਆ ਸਾਡਾ ਪਿੰਡ ਦੇ ਸਹਿਯੋਗ ਦੇ ਨਾਲ ਸਾਰਾ ਪਿੰਡ ਸਾਡਾ ਸਹਿਯੋਗ ਦੇ ਰਿਹਾ ਤੇ ਬੱਚੇ ਵੀ ਅਸੀਂ ਕਹਿੰਦੇ ਨਸ਼ਿਆਂ ਤੋਂ ਬਚਣ, ਚੰਗੇ ਬੰਨੇ ਲੱਗਣ। ਇਸ ਕਰਕੇ ਅਸੀਂ ਅੱਗੋਂ ਵੀ ਕਰਵਾਉਂਦੇ ਰਹਾਂਗੇ, ਜਿੰਨਾ ਵੀ ਪ੍ਰਮਾਤਮਾ ਨੇ ਚਾਹਿਆ ਤੇ ਅਸੀਂ ਟੂਰਨਾਮੈਂਟ ਕਰਵਾਉਂਦੇ ਰਹਾਂਗੇ। ਬਾਕੀ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਵਾਲੇ ਦਾ, ਔਰ ਸਾਡੇ ਜਿਹੜੇ ਐਮਐਲਏ ਸਾਹਿਬ ਰਾਣਾ ਸਾਹਿਬ ਉਹ ਵੀ ਆ ਰਹੇ ਆ ਤੇ ਬਾਕੀ ਸਾਰਾ ਨਗਰ ਵੀ ਆਪਣਾ ਧੰਨਵਾਦ ਕਰਦਾ, ਸਹਿਯੋਗ ਦਿੰਦਾ ਵਾ ਸਾਰਾ ਨਗਰ। ਸਾਰੇ ਨਗਰ ਦੇ ਲਾਗੇ ਲਾਗੇ ਸਰਪੰਚ ਪੰਚ ਸਾਰੇ ਵੀ ਆਏ ਹੋਏ ਆ ਤੇ ਪਿੰਡ ਦਾ ਵੀ ਬੜਾ ਮਾਨ ਸਨਮਾਨ ਆ। ਹੋਰ ਤੁਹਾਡਾ ਵੀ ਜੀ ਆਇਆਂ, ਧੰਨਵਾਦ ਕਰਦੇ ਆ, ਬਾਕੀ ਟੀਮਾਂ ਦਾ ਵੀ ਧੰਨਵਾਦ ਕਰਦੇ ਆ। ਅਸੀਂ ਹਰ ਵਾਰੀ ਮੈਚ ਕਰਾਉਂਦੇ ਰਹਾਂਗੇ ਤੇ ਧੰਨਵਾਦ ਕਰਾਂਗੇ ਸਾਰੀਆਂ ਸੰਗਤਾਂ ਦਾ।
ਕਿਤੇ ਨਾ ਕਿਤੇ ਬਾਪੂ ਜੀ ਪਹਿਲ ਦੇ ਆਧਾਰ ਤੇ ਜੋ ਕਬੱਡੀ ਦਾ ਮੈਚ ਕਰਵਾ ਰਹੇ ਆ, ਕਿਤੇ ਕਿਤੇ ਸਾਡੀ ਨੌਜਵਾਨੀ ਖਰਾਬ ਹੋ ਰਹੀ ਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਇਹ ਜਿਹੜੇ ਕਬੱਡੀ ਦੇ ਮੈਚ ਆ, ਇਹ ਇਸ ਕਰਕੇ ਕਰਵਾਏ ਜਾਂਦੇ ਆ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਕੀਤਾ ਜਾਵੇ। ਜਦੋਂ ਅਸੀਂ ਕਿਸੇ ਖਿਡਾਰੀ ਦਾ ਮਾਣ ਸਨਮਾਨ ਕਰਦੇ ਆ ਤੇ ਦੂਸਰੇ ਬੱਚੇ ਦੇ ਮਨ ਦੇ ਵਿੱਚ ਉਤਸ਼ਾਹ ਹੁੰਦਾ ਵੀ ਮੇਰਾ ਵੀ ਨੰਬਰ ਲੱਗੇ। ਇਸ ਕਰਕੇ ਇਹ ਜਿਹੜੇ ਖੇਡਾਂ ਵਾ, ਕਿਸੇ ਕੋਈ ਵੀ ਗੇਮ ਆ, ਇਹ ਅੱਜ ਦੇ ਯੁੱਗ ਵਿੱਚ ਬਹੁਤ ਜ਼ਰੂਰੀ ਆ ਜੇ ਨੌਜਵਾਨੀ ਬਚਾਉਣੀ ਆ ਤੇ।
ਬਾਕੀ ਇਹ ਇਲਾਕੇ ਦੇ ਵਿੱਚ ਸਾਡੇ ਨਗਰ ਵੱਲੋਂ ਤੀਜਾ ਕਬੱਡੀ ਕੱਪ ਆ, ਬਹੁਤ ਸ਼ਾਨੋ ਸ਼ੌਕਤ ਨਾਲ ਹੋ ਰਿਹਾ। NRI ਵੀਰ, ਪਿੰਡ ਦੀ ਨੌਜਵਾਨ, ਗ੍ਰਾਮ ਪੰਚਾਇਤ, ਸਮੁੱਚਾ ਨਗਰ, ਮੋਹਤਬਰ ਵਿਅਕਤੀ, ਸਾਰਿਆਂ ਦਾ ਸਹਿਯੋਗ ਆ।
ਹਾਂਜੀ ਜੀ, ਇਹ ਪਿੰਡ ਵਿੱਚ NRI ਭਰਾਵਾਂ ਦਾ ਵੀ ਯੋਗਦਾਨ ਹੈ ਖਾਲੀ ਸਰਪੰਚ ਸਾਹਿਬ ਦਾ ਹੀ ਹੈ?
ਨਹੀਂ, ਸਾਰੇ ਵੀਰਾਂ ਦਾ ਜੀ, ਸਾਰੇ ਨਗਰ ਦਾ ਸਹਿਯੋਗ ਆ, NRI ਵੀਰਾਂ ਦਾ ਸਹਿਯੋਗ ਆ, ਨੌਜਵਾਨ ਵੀਰਾਂ ਦਾ ਸਹਿਯੋਗ ਆ, ਸਾਰੇ ਦਾ, ਹਰ ਇੱਕ ਦਾ ਸਹਿਯੋਗ ਆ।
ਤੇ ਪਹਿਲ ਦੇ ਆਧਾਰ ਤੇ ਕਬੱਡੀ ਦਾ ਮੈਚ ਹੋ ਰਿਹਾ ਹੈ, ਇਹ ਜਨਰੇਸ਼ਨ ਨੂੰ ਵਧੀਆ ਮੈਸੇਜ ਹੋ ਰਿਹਾ ਕਿ ਨਸ਼ਾ ਤੋਂ ਮੁਕਤ ਹੋ, ਇਹ ਬਾਕੀ
ਬਿਲਕੁਲ, ਇਹ ਉਪਰਾਲਾ ਇਸੇ ਕਰਕੇ ਕੀਤਾ ਗਿਆ ਹੈ ਜੀ, ਨਸ਼ਿਆਂ ਤੋਂ ਮੁਕਤ ਕਰਨ ਵਾਸਤੇ ਹੀ ਉਪਰਾਲਾ ਕੀਤਾ ਗਿਆ। ਖਿਡਾਰੀ ਵੀਰਾਂ ਨੂੰ ਵੀ ਇਹ ਅਪੀਲ ਕਰਦੇ ਆ ਕਿ ਇਹ ਤੁਸੀਂ ਨਰੋਲ ਕਬੱਡੀ ਖੇਡੋ।
ਟੋਟਲ ਕਿੰਨੇ ਇਨਾਮ ਆ ਤੁਸੀਂ ਇਹਨਾਂ ਨੂੰ ਵੰਡੋਗੇ?
ਸਾਡੇ ਕੋਲ ਪ੍ਰਾਈਜ਼ ਹੈ ਜੀ 71,000 ਫਸਟ ਦਾ, 52,000 ਸੈਕਿੰਡ ਦਾ ਆ। ਹਾਂਜੀ, 70 ਕਿਲੋ ਦਾ ਆ 31,000, ਸੈਕਿੰਡ ਦਾ 21,000।
ਤੇ ਕਿੰਨੇ ਵੇਟ ਦੇ ਮਤਲਬ ਦੇ ਪਹਿਲਵਾਨ ਆ, ਕਿੰਨੇ ਵੇਟ ਦੇ ਪਹਿਲਵਾਨ ਜਿਹੜੇ ਇੱਥੇ ਲਾਉਂਦੇ ਆ?
70 ਕਿਲੋ ਆ ਜੀ ਸਾਡੇ ਕੋਲ। ਇੱਕ ਸਾਡੇ ਕੋਲ ਓਪਨ ਆ, ਉਹਦੇ ਵਿੱਚ ਕੋਈ ਵੇਟ ਨਹੀਂ ਗਾ ਜੀ, ਉਹ 'ਚ ਹਰ ਇੱਕ ਖਿਡਾਰੀ ਖੇਡ ਸਕਦਾ, ਆਪਣੇ ਜ਼ੋਰ ਦੇ ਆਧਾਰ ਤੇ ਖੇਡ ਸਕਦਾ।
ਸਰਪੰਚ ਸਾਹਿਬ, ਮੇਰਾ ਆਖਰੀ ਸਵਾਲ ਤੁਹਾਡਾ ਇਹ ਵਾ, ਜਿੱਦਾਂ ਤੁਸੀਂ ਮੈਚ ਕਰਵਾ ਰਹੇ ਆ, ਗਾਂਹ ਵੀ ਤੁਹਾਡਾ ਇਹ ਉਪਰਾਲਾ ਰਹੂਗਾ ਹਮੇਸ਼ਾ ਨਸ਼ਾ ਤੋਂ ਜਨਰੇਸ਼ਨ ਨੂੰ ਮੁਕਤ ਕਰਨਾ ਤੇ ਵਧੀਆ ਮੈਚ ਕਰਵਾਉਣੇ?
ਹਾਂਜੀ, ਇਹ ਗਾਂਹ ਵੀ ਕੋਸ਼ਿਸ਼ ਕਰਾਂਗੇ ਅਸੀਂ ਇਹ ਜਿਹੜਾ ਟੂਰਨਾਮੈਂਟ ਕੱਪ ਅਸੀਂ ਕਰਾਉਂਦੇ ਰਹੀਏ ਤੇ ਸਾਡਾ ਪੂਰਾ ਅਸੀਂ ਤੇ ਧਿਆਨ ਦੇਵਾਂਗੇ ਕਿ ਅੱਗੇ ਤੋਂ ਇਹ ਹੁੰਦਾ ਰਹੇ।
ਇਹ ਸੀ ਸਾਡਾ ਤੋਗੇਵਾਲ ਦੇ ਸਰਪੰਚ, ਜਿਨ੍ਹਾਂ ਦਾ ਕੀ ਮੈਸੇਜ ਆ ਜਨਤਾ ਨੂੰ, ਸਮਾਜ ਨੂੰ ਕਿ ਕਬੱਡੀ ਦੇ ਮੈਚ ਕਰਵਾਉਣਾ, ਨਵੀਂ ਜਨਰੇਸ਼ਨ ਨੂੰ ਚੰਗੇ ਰਾਹ ਵੱਲ ਤੋਰਨਾ। ਤੇ ਮੇਰੇ ਨਾਲ ਕੈਮਰਾਮੈਨ ਮਦਨ ਲਾਲ, ਕਪੂਰਥਲਾ।